ਦੇਖੋ, ਇਹ ਦੋਵੇਂ ਧਿਰਾਂ ਜਿਹੜੀਆਂ ਇਹ ਰਾਜਨੀਤੀ ਕਰ ਰਹੀਆਂ। ਇਹਨਾਂ ਦਾ ਮਕਸਦ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਗ੍ਰੰਥ ਸਾਹਿਬਾਂ ਦੇ ਇਹ ਬੇਅਦਬੀ ਦੇ ਜਿਹੜੇ ਮਾਮਲੇ ਨੇ, ਜਿਵੇਂ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਨੰਗਾ ਕਰਕੇ ਗ੍ਰਿਫਤਾਰ ਕਰਨ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਹੈ। ਨਾ ਇਹਨਾਂ ਤੋਂ ਮੌੜ ਮੰਡੀ ਬੰਬ ਧਮਾਕੇ ਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬਰਗਾੜੀ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਉਹਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਜੋ ਸਰੂਪ ਪਾਵਨ ਜਿਹੜਾ ਉੱਥੋਂ ਲੈ ਗਏ ਸੀ ਕੋਈ, ਉਹ ਦੋਸ਼ੀ ਜਿਹੜੇ ਹੈ ਉਹ ਬੇਨਕਾਬ ਹੋਏ ਹੈ ਤੇ ਨਾ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ ਜਿਹੜਾ ਯਤਨ ਕੀਤਾ ਹੈ। ਇਹ ਜਿਹੜਾ ਮਾਮਲਾ ਹੈ ਇਹਦੇ 'ਚ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਦੋਵੇਂ ਧਿਰਾਂ ਰਾਜਨੀਤੀ ਕਰ ਰਹੀਆਂ ਨੇ। ਰਹੀ ਗੱਲ ਤਲਬ ਕਰਨ ਦੀ, ਤਾਂ ਮੈਨੂੰ ਲੱਗਦਾ ਹੈ ਕਿ ਸਪਸ਼ਟੀਕਰਨ ਜਿਹੜਾ ਹੈ ਉਹ ਮੰਗਿਆ ਜਾਣਾ ਚਾਹੀਦਾ ਸੀ। ਸਪਸ਼ਟੀਕਰਨ ਉਹ ਚਾਹੇ ਕਿਸੇ ਵੀ ਵਿਅਕਤੀ ਰਾਹੀਂ ਭੇਜਦੇ ਤੇ ਫਿਰ ਸਪਸ਼ਟੀਕਰਨ ਦੇ ਉੱਤੇ ਜਿਹੜਾ ਹੈ ਉਹ ਵਿਚਾਰ ਕੀਤੀ ਜਾਣੀ ਬਣਦੀ ਸੀਗੀ ਪੰਜ ਸਿੰਘ ਸਾਹਿਬਾਨ ਵੱਲੋਂ।
ਜੋ ਲਾਈਵ ਟੈਲੀਕਾਸਟ ਦੀ ਮੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ।
ਪਰ ਮੁੱਖ ਮੰਤਰੀ ਵੱਲੋਂ ਕਿ ਟੈਲੀਕਾਸਟ ਹੋਣਾ ਚਾਹੀਦਾ ਸੰਗਤ ਤੇ।
ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਹੈ ਉਹ ਕੰਮ ਹੈ, ਪਰ ਮੈਨੂੰ ਲੱਗਦਾ ਅਸੀਂ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਸੀ ਤੇ ਅਸੀਂ ਤਾਂ ਰਿਕਾਰਡਿੰਗ ਬਕਾਇਦਾ ਤੌਰ ਦੇ ਉੱਤੇ ਕਰਵਾਈ ਸੀ ਜੀ।
ਕਹਿੰਦੇ ਸਬੂਤ ਬਹੁਤ ਲੈ ਕੇ ਆਵਾਂਗੇ, CM ਸਾਹਿਬ ਵੱਲੋਂ ਕਿਹਾ ਜੀ।
CM ਸਾਹਿਬ ਕਹਿੰਦੇ ਮੇਰੇ ਕੋਲ ਬਹੁਤ ਕਾਫੀ ਕੁਝ ਪਿਆ ਜੀ ਸ਼੍ਰੋਮਣੀ ਕਮੇਟੀ ਦੇ ਖਿਲਾਫ।
ਠੀਕ ਹੈ ਜੀ, ਜੇ ਲਿਆਉਂਦੇ ਨੇ ਤੇ ਦੱਸਣ ਜੀ, ਉਹ ਜਨਤਾ ਨੂੰ ਵੀ ਦੱਸਣ, ਪਬਲਿਕ ਨੂੰ ਵੀ ਦੱਸਣ ਜੀ, ਜੇ ਉਹਨਾਂ ਕੋਲ ਕੁਛ ਹੈ ਤੇ ਫਿਰ ਦੱਸਣਾ ਚਾਹੀਦਾ। ਦੇਖੋ, ਜੇ ਉਹ ਆਉਂਦੇ ਸੀ ਤੇ ਇਹਨਾਂ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਠੀਕ ਹੈ, ਜੋ ਕੋਈ ਸਾਡੇ ਤੋਂ ਜਾਣਕਾਰੀ ਲੈਣੀ ਹੈ ਤੇ ਲਓ ਤੇ ਕਾਰਵਾਈ ਕਰੋ, ਕਰਵਾਓ ਕਾਰਵਾਈ, ਜਿਹੜੀ ਸਾਡੇ ਤੋਂ ਅਧੂਰੀ ਰਹਿ ਗਈ ਉਹ ਤੁਸੀਂ ਪੂਰੀ ਕਰਵਾ ਲਓ। ਤੇ ਆਪੇ ਇਹਨਾਂ ਤੇ ਛੱਡਦੇ ਪੂਰੀ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ। ਇਹਨਾਂ ਨੇ ਤਾਂ ਸਰਕਾਰ ਨੂੰ ਮੌਕਾ ਦਿੱਤਾ ਇਹ ਕਹਿ ਕੇ ਕਿ ਅਸੀਂ ਤਾਂ ਕੋਈ ਸਹਿਯੋਗ ਹੀ ਨਹੀਂ ਦੇਣਾ, ਸਰਕਾਰ ਨੇ ਕਹਿਣਾ ਸਹਿਯੋਗ ਨਹੀਂ ਦਿੱਤਾ, ਇਸ ਕਰਕੇ ਅਸੀਂ ਕੋਈ ਕੀਤਾ ਨਹੀਂ। ਇਹਨਾਂ ਤੇ ਸਰਕਾਰ ਤੇ ਇਹਨਾਂ ਨੂੰ ਇਹ ਵੀ ਸਵਾਲ ਉਠਾਉਣੇ ਚਾਹੀਦੇ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਬਰਗਾੜੀ ਕਾਂਡ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ, ਤਾਂ ਤੁਸੀਂ ਬੁਰਜ ਜਿਹੜਾ ਜਵਾਹਰ ਸਿੰਘ ਵਾਲੇ ਤੋਂ ਮਹਾਰਾਜ ਦਾ ਸਰੂਪ ਜਿਹੜਾ ਗਾਇਬ ਹੋਇਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇ ਦਿੱਤੀਆਂ, ਤੁਸੀਂ ਮੌੜ ਮੰਡੀ ਬੰਬ ਧਮਾਕੇ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ। ਜੇ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਤੇ ਫਿਰ ਭਾਈ ਇਹ ਜਿਹੜੇ ਦੋਸ਼ੀ ਅਸੀਂ ਫੜ ਕੇ ਤੁਹਾਡੇ ਸਾਹਮਣੇ ਕੀਤੇ ਇਹਨਾਂ ਨੂੰ ਵੀ ਸਜ਼ਾਵਾਂ ਦੇ ਦਿਓ, ਇਹਨਾਂ ਨੂੰ ਵੀ ਸਜ਼ਾਵਾਂ ਦੇਣੀਆਂ ਚਾਹੀਦੀਆਂ। ਤੇ ਇਹ ਸਾਰੀ ਗੱਲਬਾਤ ਤੋਂ ਐਂ ਲੱਗਦਾ ਜਿਵੇਂ ਇਹ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ। ਵੀ ਮੈਂ ਚੰਡੀਗੜ੍ਹ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮਤਾ ਪਾਇਆ ਸੀ ਜਿਹਦੇ ਵਿੱਚ ਕਿਹਾ ਸੀ ਕਿ ਅਸੀਂ ਪੁਲਿਸ ਕਾਰਵਾਈ ਕਰਵਾਵਾਂਗੇ, ਲੇਕਿਨ ਇਹਨਾਂ ਨੇ ਬਾਅਦ ਦੇ ਵਿੱਚ ਜਦੋਂ ਤਫਤੀਸ਼ ਹੋਈ ਤੇ ਜਦੋਂ ਅਸੀਂ ਰਿਪੋਰਟ ਦੇ ਵਿੱਚ ਕੋਹਲੀ ਦਾ ਨਾਂ ਜਿਹੜਾ ਸ਼ਾਮਲ ਹੋ ਗਿਆ, ਉਦੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂ ਟਰਨ ਲੈ ਲਿਆ ਔਰ ਯੂ ਟਰਨ ਕਿਸੇ ਦੇ ਕਹਿਣ ਤੇ ਲਿਆ, ਆਪਣੇ ਆਪ ਨਹੀਂ ਲਿਆ। ਤੇ ਉਹ ਕਿਉਂ ਲਿਆ ਇਹ ਮੈਨੂੰ ਨਹੀਂ ਇਹਦੇ ਬਾਰੇ ਜਾਣਕਾਰੀ ਹੈ, ਲੇਕਿਨ ਇਹ ਇੱਕ ਹਕੀਕਤ ਹੈ ਕਿ ਕੋਹਲੀ ਨੂੰ ਬਚਾਉਣ ਦੇ ਲਈ ਇਹਨਾਂ ਨੇ ਜਿਹੜਾ ਹੈ ਪੁਲਿਸ ਕਾਰਵਾਈ ਤੋਂ ਆਪਣਾ ਪੱਲਾ ਛੜਾਇਆ ਸੀ। ਇਹ ਨਾ ਸਮਝੀ ਦੀ ਘਾਟ ਹੈ ਜੀ। ਇੱਕ ਤਾਂ ਨਾ ਸਮਝੀ ਜਿਹੜੀ ਹੈ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ, ਸਮਝਦਾਰੀ ਦੀ ਘਾਟ ਹੈ, ਨਾ ਸਮਝੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਇਹ ਬੈਕ ਫੀਟ ਦੇ ਉੱਤੇ ਚਲੇ ਜਾਂਦੇ ਆ। ਇਹ ਆਪਣਾ ਪੱਖ ਜਿਹੜਾ ਹੈ ਸਹੀ ਢੰਗ ਦੇ ਨਾਲ ਸੰਗਤ ਦੇ ਵਿੱਚ ਰੱਖਣ ਦੇ ਲਈ ਜਿਹੜਾ ਹੈ ਉਹ ਕੈਪੇਬਲ ਨਹੀਂ ਹੈ। ਅਸੀਂ ਕਰਦੇ, ਮੈਂ ਤਾਂ ਬੋਲ ਕੇ ਆਏ ਹਾਂ ਜੀ ਕਿ ਜਿੰਨਾ ਜਲਦੀ ਇਹ ਆਪਣੇ ਆਪ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਖ ਕਰ ਲੈਣਗੇ ਓਨਾ ਇਸ ਬਚ ਜਾਣਗੇ, ਜੇ ਉਹਨੂੰ ਵੱਖ ਕਰਕੇ ਨਾ ਚੱਲਣਗੇ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਪਹਿਰੇਦਾਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਰੇਦਾਰ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ, ਪਰ ਇਹਨੂੰ ਇਹ ਵੀ ਦੇਖਣਾ ਚਾਹੀਦਾ ਕਿ ਮੌਜੂਦਾ ਜਿਹੜੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਮਝਦੇ ਆ ਉਹਨਾਂ ਦਾ ਹੁਣ ਇਖਲਾਕ ਕੀ ਰਹਿ ਗਿਆ।